ਲੋਕ ਸਭਾ ਚੋਣਾਂ ਦੇ ਚਲਦੇ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਲੋਕਾਂ ਦੀ ਕਚਹਿਰੀ ਵਿੱਚ ਜਾ ਰਹੇ ਹਨ। ਇਸੇ ਦੇ ਤਹਿਤ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਵਿੱਚ ਮਾਝੇ ਦੇ ਐਸਓਆਈ ਪ੍ਰਧਾਨ ਅਮਨਪ੍ਰੀਤ ਸਿੰਘ ਹੈਰੀ ਅਤੇ ਸੀਨੀਅਰ ਅਕਾਲੀ ਆਗੂ ਹਰਜਿੰਦਰ ਸਿੰਘ ਜਿੰਦੇ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ।
ਜੀ, ਵਾਰਡ ਨੰਬਰ ਛਿਆਹਠ ਦੇ ਵਿੱਚ ਜਿੱਥੇ ਮੇਰਾ ਸਾਡੀ ਰਿਹਾਇਸ਼ ਹੈ ਜੀ, ਘਰ ਆ, ਇੱਥੇ ਅਨਿਲ ਜੋਸ਼ੀ ਜੀ ਦੇ ਹੱਕ ਵਿੱਚ ਰੈਲੀ ਕਰਵਾਈ ਗਈ ਆ ਇੱਕ ਜੂਨ ਜਿਹੜੀ ਵੋਟਾਂ ਹੋ ਰਹੀਆਂ ਲੋਕ ਸਭਾ ਚੋਣਾਂ, ਉਹਦੇ ਸੰਬੰਧੀ। ਤੇ ਲੋਕਾਂ 'ਚ ਬਹੁਤ ਹੁੰਗਾਰਾ ਸੀ। ਸਾਰੇ ਲੋਕਾਂ ਦਾ, ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ ਧੰਨਵਾਦ ਕਰਦਾ ਜਿਹੜੇ ਪਹੁੰਚੇ ਅੱਜ। ਤੇ ਸਭ ਤੋਂ ਜ਼ਰੂਰੀ ਜੀ, ਛੇ ਸਾਢੇ ਛੇ ਵਜੇ ਦਾ ਟਾਈਮ ਸੀ ਤੇ ਜੋਸ਼ੀ ਸਾਹਿਬ ਨੌ ਵਜੇ ਪਹੁੰਚੇ, ਪਰ ਕੋਈ ਇੱਕ ਵੀ ਸੰਗਤ ਹਿੱਲੀ ਨਹੀਂ ਵੀ ਸਾਰਿਆਂ ਨੂੰ ਆਸ ਸੀ ਵੀ ਅੱਜ ਆਪਾਂ ਮੁਸ਼ਕਲਾਂ ਦਾ ਹੱਲ ਨਿਕਲੂਗਾ, ਜੋਸ਼ੀ ਸਾਹਿਬ ਨਾਲ ਆਪਾਂ ਜਿਹੜੇ ਪਹਿਲੀ ਵਾਰੀ ਤਕੜੀ ਇੱਥੇ ਆਈ ਆ ਉਹ ਆਪਾਂ ਹੱਲ ਕਢਾਵਾਂਗੇ। ਤੇ ਸਭ ਤੋਂ ਸਾਰੇ ਸੰਗਤ ਦਾ ਧੰਨਵਾਦ ਬਹੁਤ ਬਹੁਤ ਹੱਥ ਜੋੜ ਕੇ ਕਰੂੰਗਾ ਜੀ ਜਿਹੜੇ ਇੱਥੇ ਪਹੁੰਚੇ।
ਅਪੀਲ ਕੀ ਲਾਉਣੀ ਚਾਹੁੰਦੇ ਜੀ?
ਅਪੀਲ ਇਹੋ ਹੀ ਹੈ ਜੀ, ਇੱਕ ਤਰੀਕ ਨੂੰ ਆਪਾਂ ਜਿਹੜਾ ਮੌਜੂਦਾ ਐਮਪੀ ਆ ਜੀ ਉਹਨੂੰ ਹੁਣ ਐਕਸ ਐਮਪੀ ਬਣਾ ਦਈਏ ਤੇ ਆਪਾਂ ਮੌਜੂਦਾ ਐਮਪੀ ਹੁਣ ਜੋਸ਼ੀ ਸਾਹਿਬ ਨੂੰ ਬਣਾਈਏ, ਤੇ ਉਹਨਾਂ ਦਾ ਵਿਕਾਸ ਜਿਹੜਾ ਸਾਰੇ ਦੁਨੀਆ ਨੂੰ ਪਤਾ ਵੀ ਕਿੰਨਾ ਕੰਮ ਕਰਦੇ ਆ ਉਹ, ਤੇ ਉਹ ਉਸ ਰਾਹ ਦੇ ਉੱਤੇ ਪਾਉਣ ਵਾਸਤੇ ਆਪਾਂ ਇੱਕ ਤਰੀਕ ਨੂੰ ਐਮਪੀ ਸਾਹਿਬ ਨੂੰ ਵੋਟਾਂ ਪਾਈਏ, ਅਨਿਲ ਜੋਸ਼ੀ ਜੀ ਨੂੰ ਤੱਕੜੀ ਤੇ ਮੋਹਰ ਲਾਈਏ।
ਤੇ ਜੋਸ਼ੀ ਸਾਹਿਬ ਪਹੁੰਚੇ ਨੇ, ਭਰਵੀਂ ਰੈਲੀ ਹੋਈ ਹੈ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਇਹ ਜਰਬ ਜ਼ੁਲਮ ਜੋ ਮੌਜੂਦਾ ਸਰਕਾਰ ਕਰ ਰਹੀ ਆ, ਜੋ ਉਹਨੇ ਝੂਠੇ ਵਾਅਦੇ ਕੀਤੇ ਕੀਤੇ ਸੀਗੇ, ਲੋਕਾਂ ਦੇ ਦਿਲਾਂ ਨਾਲ ਖਿਲਵਾੜ ਕੀਤਾ, ਲੋਕਾਂ ਦੇ ਸੁਪਨਿਆਂ ਨਾਲ ਖਿਲਵਾੜ ਕੀਤਾ, ਜੋ ਕੀਤਾ ਸੀ ਉਹਨਾਂ ਨੇ, ਜੋ ਪਿਛਲੀਆਂ ਪਾਰਟੀਆਂ ਦੇ ਵਿਰੋਧੀ ਉਹਨਾਂ ਨੇ ਉਹਨਾਂ ਦੇ ਲਾਏ ਸੀ ਦਸੰਝ ਕੱਚੇ ਸੀ ਕਿ ਇਹ ਨਹੀਂ ਕਰਦੇ, ਉਹਨਾਂ ਦੇ ਉਲਟ ਉਤਰੇ ਆ। ਤੇ ਅੱਜ ਉਸੇ ਰੋਸ ਦੇ ਵਿੱਚ ਵਿਕਾਸ ਪੁਰਸ਼ ਸ਼੍ਰੀ ਅਨਿਲ ਜੋਸ਼ੀ ਆਏ ਨੇ। ਉਹਨਾਂ ਨੇ ਆਪਣੇ ਵਿਕਾਸਾਂ ਬਾਰੇ ਗਿਣਾਇਆ ਤੇ ਮੌਜੂਦਾ ਸਰਕਾਰ ਨੇ ਜੋ ਨਹੀਂ ਕੰਮ ਕੀਤੇ ਉਹਨਾਂ ਨੂੰ ਦੁਤਕਾਰਿਆ ਕਿ ਤੁਸੀਂ ਦੁਨੀਆ ਦੀ ਇੱਕ ਨਲਾਇਕ ਸਰਕਾਰ ਹੋ।
ਕਿੰਨਾ ਕੁ ਭਰਵਾਂ ਇਕੱਠ ਹੋਇਆ ਜੀ ਇੱਥੇ?
ਹਾਂਜੀ, ਇੱਥੇ ਜੀ ਪੰਦਰਾਂ ਸੌ ਦੋ ਹਜ਼ਾਰ ਬੰਦਾ ਇਕੱਠ ਹੋਇਆ।
ਕਿੰਨੀ ਕੁ ਭਾਰੀ ਹੈ?
ਸਭ ਤੋਂ ਵੱਡੀ ਗੱਲ ਹੈ ਮੇਰੀ ਵਾਰਡ, ਮੇਰਾ ਪਰਿਵਾਰ, ਮੈਂ ਉਹਨਾਂ ਆਪਣੀਆਂ ਭੈਣਾਂ ਦਾ, ਮਾਤਾਵਾਂ ਦਾ ਰਿਣੀ ਆ, ਜਿਹੜੇ ਵੇਖੋ ਰੋਟੀ ਟੁੱਕ ਦਾ ਟਾਈਮ ਆ, ਉਹ ਸਾਢੇ ਛੇ ਵਜੇ ਦੇ ਆਏ ਸੀ ਤੇ ਸਾਢੇ ਨੌ ਵੱਜ ਗਏ ਆ। ਮੈਂ ਉਹਨਾਂ ਬਜ਼ੁਰਗਾਂ ਦਾ ਧੰਨਵਾਦ ਆ, ਨੌਜਵਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇੰਨੀ ਪੂਰੀ ਜੋਸ਼ੀ ਦੇ ਨਾਲ ਅੱਜ ਦੀ ਰੈਲੀ ਭੁਗਤਾਈ ਆ। ਮੈਂ ਸਦਾ ਇਹਨਾਂ ਦਾ ਰਿਣੀ ਰਵਾਂਗਾ।
ਮੌਜੂਦਾ ਐਮਪੀ ਸਾਹਿਬ ਦੀ ਕਿਵੇਂ ਦੇਖਦੇ ਹੋ?
ਮੌਜੂਦਾ ਐਮਪੀ ਸਾਹਿਬ ਤੁਹਾਨੂੰ ਪਤਾ ਹੀ ਹੈ ਮੌਜੂਦਾ ਐਮਪੀ ਸਾਹਿਬ ਦੇ ਕੀ ਹਾਲਾਤ ਨੇ, ਕੁਛ ਵੀ ਨਹੀਂ ਆ। ਉਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ। ਜਿਵੇਂ ਅਨਿਲ ਜੋਸ਼ੀ ਨੇ ਕਿਹਾ ਕਿ ਇਹਨਾਂ ਦਾ ਡੇਢ ਬਾਈ ਫੁੱਟ ਦਾ ਕੋਈ ਕੰਮ ਕਰਕੇ ਗਿਣਾ ਦਿਓ, ਗਿਣਾ ਦਿਓ ਕਿ ਇਹਨਾਂ ਨੇ ਕੋਈ ਉਪਲਬਧੀ ਕੀਤੀ ਆ ਤੇ ਮੈਂ ਜੋ ਕੁਝ ਕਰਾਂਗਾ। ਹੁਣ ਜਿੱਥੇ ਆਪ ਖੁਦ ਨਾਲੇ ਤੇ ਰਹਿ ਰਹੇ ਨੇ, ਲੋਕਾਂ ਦੇ ਕਿੰਨਾ ਕੁਛ, ਸਭ ਤੋਂ ਵੱਡੀ ਗੱਲ ਛੱਡ ਦਿਓ, ਚੀਜ਼ਾਂ ਏਸੀ ਬਣ ਜਾਣਗੀਆਂ, ਟੂਟੀਆਂ ਬਣ ਜਾਣਗੀਆਂ, ਦੁਨੀਆ ਦੀ ਜਾਇਦਾਦ ਬਣ ਜਾਏਗੀ। ਜੇ ਦੁਨੀਆ ਦਾ ਬੰਦਾ ਚੱਲ ਗਿਆ ਤੇ ਨਹੀਂ ਨਾ ਆ ਸਕਦਾ ਵਾਪਸ। ਲੋਕਾਂ ਨੂੰ ਸਾਹ ਦੀ ਬਿਮਾਰੀ ਹੋ ਰਹੀ ਆ। ਤੇ ਸੋ ਲੋਕਾਂ ਨਾਲ ਬੜੇ ਵੱਡੇ ਵਾਅਦੇ ਉਹਨਾਂ ਨੇ ਕੀਤੇ, ਪਰ ਆਪਣੇ ਵਾਅਦੇ ਦੇ ਆਪਣਾ ਨਾਲਾ ਨਹੀਂ ਪੂਰ ਸਕੇ, ਤੇ ਉਹ ਵਿਕਾਸ ਕੀ ਕਰਨਗੇ?
ਵੋਟਰਾਂ ਨੂੰ ਕੀ ਅਪੀਲ ਲਾਉਂਦੇ ਹੋ?
ਮੈਂ ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਸੱਚਾਈ ਦੀ, ਸੱਚ ਦੀ, ਜਿਹੜੀ ਖੇਤਰੀ ਪਾਰਟੀ ਆ ਖੇਤਰ ਬਾਰੇ ਸੋਚਦੀ ਆ, ਪੰਜਾਬੀ ਦੀ ਹੋਂਦ ਦੀ ਗੱਲ ਕਰਦੀ ਆ, ਪੰਜਾਬੀ ਦੀ ਗੱਲ ਕਰਦੀ ਆ, ਉਹਨੂੰ ਵੋਟ ਪਾਇਓ। ਜਿਹਨੇ ਵਿਕਾਸ ਕੀਤਾ ਅੰਮ੍ਰਿਤਸਰ 'ਚ ਉਹਨੂੰ ਵੋਟ ਪਾਇਓ।